ਸਾਂਝ ਪਾਉਂਦੇ ਆ ਬਾਬਾ ਫਰੀਦ ਜੀ, ਜਿਨ੍ਹਾਂ ਦੀਆਂ ਬੜੀਆਂ ਸੋਹਣੀਆਂ ਪੰਕਤੀਆਂ ਨੇ ਗੁਰਬਾਣੀ ਦੇ ਵਿੱਚ। ਆਖਦੇ, ਮਹਿਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ। ਮਨੁੱਖ ਦੀ ਫਿਤਰਤ ਹੈ, ਜਦੋਂ ਚੱਲਦਾ ਹੈ, ਜਦੋਂ ਇਹਦੀ ਜ਼ਿੰਦਗੀ ਚੱਲਦੀ ਹੈ, ਇਹਦਾ ਧਿਆਨ ਉੱਪਰ ਵੱਲ ਨੂੰ ਹੁੰਦਾ ਹੈ। ਪਰ ਜਦੋਂ ਇਹਦੀ ਜ਼ਿੰਦਗੀ ਦਾ ਸਫ਼ਰ ਖਤਮ ਹੁੰਦਾ ਹੈ ਤੇ ਇਹ ਆਪਣੇ ਆਪ ਹੀ ਥੱਲੇ ਚਲਿਆ ਜਾਂਦਾ ਹੈ। ਬੜੀ ਵੱਡੀ ਸਮਝ ਜਿਹੜੀ ਹੈ ਉਹ ਦਿੱਤੀ ਹੈ, ਔਰ ਇਹ ਮਰਨ ਵਾਲਿਆਂ ਵਾਸਤੇ ਸਮਝ ਨਹੀਂ ਹੈ, ਇਹ ਜਿਉਂਦੇ ਮਨੁੱਖਾਂ ਵਾਸਤੇ ਸਮਝ ਹੈ। ਜਿਹੜਾ ਜਿਉਂਦੇ ਜੀ ਹੱਡ ਪੈਰ ਚੱਲਦਿਆਂ, ਤੰਦਰੁਸਤ ਸਰੀਰ ਦੇ ਹੁੰਦਿਆਂ ਹੋਇਆਂ ਇਹਨਾਂ ਪੰਕਤੀਆਂ ਦੀ ਸਮਝ ਲੈ ਲਵੇ। ਆਖਦੇ, ਮਹਿਲ ਨਿਸੱਖਣ ਰਹਿ ਗਏ, ਜਿਹੜੇ ਮਹਿਲ ਸੀ, ਭਾਵ ਕਿ ਉਚਾਈਆਂ, ਜਿੱਧਰ ਵੱਲ ਨੂੰ ਮਨੁੱਖ ਵੇਂਹਦਾ ਸੀ ਕਿ ਉੱਚਾ ਹੋਈ ਜਾਵਾਂ, ਹੋਰ ਉੱਚਾ ਹੋਈ ਜਾਵਾਂ, ਮੈਂ ਹੋਰ ਉੱਚਾ ਹੋਈ ਜਾਵਾਂ। ਜਿਵੇਂ ਰਾਜੇ ਮਹਾਰਾਜੇ ਵੇਖੋ, ਉਹ ਵੀ ਗਰਕ ਹੋ ਗਏ, ਖਤਮ ਹੋ ਗਏ। ਇਹ ਬੜੀ ਵੱਡੀ ਸਮਝ ਹੈ ਜਿਉਂਦਿਆਂ ਮਨੁੱਖਾਂ ਵਾਸਤੇ। ਮਹਿਲ ਨਿਸੱਖਣ ਰਹਿ ਗਏ, ਵਾਸਾ ਆਇਆ ਤਲ। ਜਿਹੜੇ ਵੱਡੇ ਵੱਡੇ ਮਹਿਲ ਸੀ, ਮਨਾਰੇ ਸੀ, ਉਹ ਖਾਲੀ ਰਹਿ ਗਏ, ਸੁੰਞੇ ਹੋ ਗਏ। ਵਾਸ ਕਿੱਥੇ ਹੋਇਆ ਮਨੁੱਖ ਦਾ? ਤਲ, ਜ਼ਮੀਨ ਦੇ ਅੰਦਰ। ਵੇਖਦਾ ਕਿੱਧਰ ਨੂੰ ਸੀ? ਉੱਚਾ, ਤਾਂਹ ਨੂੰ, ਦੂਜਿਆਂ ਦੀ ਅਮੀਰੀ, ਸ਼ੋਹਰਤ, ਤੇ ਚਲਿਆ ਕਿੱਥੇ ਗਿਆ? ਮਿੱਟੀ ਦੇ ਵਿੱਚ। ਕਿੱਡੀ ਵੱਡੀ ਸਮਝ ਹੈ। ਮਹਿਲ ਨਿਸੱਖਣ ਰਹਿ ਗਏ, ਮਹਿਲ ਉਚਾਈਆਂ ਖਾਲੀ ਰਹਿ ਗਈਆਂ ਤੇ ਜ਼ਮੀਨ ਦੇ ਵਿੱਚ ਇਹ ਦਫਨ ਹੋ ਗਿਆ, ਨੀਚੇ ਚਲਿਆ ਗਿਆ। ਵਾਸਾ ਆਇਆ ਤਲ, ਮਿੱਟੀ ਵਿੱਚ ਮਿੱਟੀ ਹੋ ਗਿਆ। ਆਖਦੇ, ਗੋਰਾਂ ਸੇ ਨਿਮਾਣੀਆਂ ਬਹਿਸਨ ਰੂਹਾਂ ਮੱਲ। ਜਿਨ੍ਹਾਂ ਗੋਰਾਂ ਤੋਂ, ਜਿਨ੍ਹਾਂ ਕਬਰਾਂ ਤੋਂ ਮਨੁੱਖ ਡਰਦਾ ਸੀ, ਭੈ ਭੀਤ ਹੁੰਦਾ ਸੀ, ਜਦੋਂ ਲੰਘਣਾ, ਕਹਿਣਾ ਇਹਦੇ ਵੱਲ ਨਹੀਂ ਵੇਖਣਾ। ਤੇ ਜੇ ਕਿਤੇ ਖੁਸ਼ੀ ਦਾ ਕਿਤੇ ਡੀਜੇ ਲੱਗਾ, ਕਿਤੇ ਪ੍ਰੋਗਰਾਮ ਚੱਲਦਾ, ਉੱਥੇ ਜ਼ਿਆਦਾ ਉਹਦੇ ਵਿੱਚ ਜਿਹੜਾ ਸੀ ਵੜਦਾ ਸੀ, ਉਹਦੇ ਵਿੱਚ ਜ਼ਿਆਦਾ ਮਨ ਲੱਗਦਾ ਸੀ। ਤੇ ਇਹ ਕਬਰਾਂ ਵੱਲ ਨੂੰ, ਮੜ੍ਹੀਆਂ ਵੱਲ ਨੂੰ, ਮਸਾਣਾਂ ਵੱਲ ਨੂੰ ਭੱਜਦਾ ਸੀ, ਇੱਧਰ ਉੱਧਰ ਦੌੜਦਾ ਸੀ। ਆਖਦੇ, ਗੋਰਾਂ ਸੇ ਨਿਮਾਣੀਆਂ, ਜਿਹੜੀਆਂ ਕਬਰਾਂ ਸੀ, ਜਿਹੜੀਆਂ ਮੜ੍ਹੀਆਂ ਸੀ, ਨਿਮਾਣੀਆਂ ਜਿਹੜੀਆਂ ਵਿਚਾਰੀਆਂ ਪਈਆਂ ਰਹਿੰਦੀਆਂ, ਕਦੀ ਆਪਾਂ ਧਿਆਨ ਨਹੀਂ ਦਿੱਤਾ ਉਹਨਾਂ ਵੱਲ। ਆਖਦੇ, ਗੋਰਾਂ ਸੇ ਨਿਮਾਣੀਆਂ ਬਹਿਸਨ ਰੂਹਾਂ ਮੱਲ। ਇਹ ਰੂਹਾਂ ਜਿਹੜੀਆਂ ਉਹ ਕਬਰਾਂ ਨੂੰ ਆਖਰ ਦੇ ਕਾਰ ਮੰਨ ਕੇ ਬਹਿ ਗਈਆਂ ਵੀ ਇਹੋ ਹੀ ਠੀਕ ਆ, ਇਹਨੂੰ ਮੱਲ ਕੇ ਬਹਿ ਗਈਆਂ, ਇਹਨੂੰ ਹੀ ਆਪਣਾ ਘਰ ਬਣਾ ਕੇ ਬਹਿ ਗਈਆਂ। ਆਖੀ ਸੇਖਾ ਬੰਦਗੀ ਚੱਲਣ ਅੱਜ ਕੇ ਕੱਲ੍ਹ। ਇਹ ਤੰਦਰੁਸਤ ਮਨੁੱਖ, ਇਹ ਜਿਉਂਦੇ ਮਨੁੱਖ, ਤੂੰ ਸਮਝ, ਇਹ ਜਿਹੜੀ ਤੇਰੀ ਜ਼ਿੰਦਗੀ ਹੈ, ਇਹਦੇ ਵਿੱਚ ਪਰਮਾਤਮਾ ਦੀ ਬੰਦਗੀ ਹੀ ਸਭ ਤੋਂ ਉੱਤੇ ਹੈ। ਆਖੀ ਸੇਖਾ ਬੰਦਗੀ ਹੈ ਸ਼ੇਖ ਫਰੀਦ, ਤੂੰ ਕਹਿ ਜੀਵਨ ਬੰਦਗੀ ਦਾ ਹੀ ਰੂਪ ਹੋ ਜਾਵੇ। ਸ਼ੇਖ ਫਰੀਦੈ ਖੈਰ ਦੀਜੈ ਬੰਦਗੀ, ਇਹ ਪਰਮਾਤਮਾ ਮੈਨੂੰ ਬੰਦਗੀ ਦਾ ਖੈਰ ਪਾ। ਜਿੱਥੇ ਹੋਰ ਮੰਗਾਂ ਮੰਗਦੇ ਆ, ਮੰਦਰਾਂ ਵਿੱਚ, ਮਸਜਿਦਾਂ ਵਿੱਚ, ਗੁਰਦੁਆਰਿਆਂ ਦੇ ਵਿੱਚ ਮੰਗਣ ਵਾਲਿਆਂ ਦੀ ਬਹੁਤ ਵੱਡੀ ਭੀੜ ਹੈ। ਔਰ ਜਿੱਥੇ ਦਾ ਇਤਿਹਾਸ ਮੰਗਣ ਨਾਲ ਜੁੜਿਆ ਹੈ, ਉੱਥੇ ਜ਼ਿਆਦਾ ਭੀੜ ਹੁੰਦੀ ਹੈ। ਉਹ ਕਹਿੰਦੇ ਇੱਥੋਂ ਜ਼ਿਆਦਾ ਮਿਲਦਾ, ਇੱਥੋਂ ਜ਼ਿਆਦਾ ਮਿਲਦਾ ਹੈ। ਸੋ ਉਸ ਹਿਸਾਬ ਨਾਲ ਅਸੀਂ ਜਾਂਦੇ ਹਾਂ ਕਿ ਕਿੱਥੋਂ ਕੀ ਮਿਲਦਾ ਹੈ। ਸਾਡੀ ਮੰਗ ਉੱਥੇ, ਮੰਗ ਕਰਕੇ ਮਨੁੱਖ ਜੁੜਿਆ ਹੈ, ਪਿਆਰ ਕਰਕੇ ਬਹੁਤ ਘੱਟ ਜੁੜੇ ਨੇ।
ਸੋ ਆਖਦੇ, ਆਖੀਂ ਸੇਖਾ ਬੰਦਗੀ ਚੱਲਣ ਅੱਜ ਕੇ ਕੱਲ੍ਹ। ਹੇ ਸ਼ੇਖ ਫਰੀਦ, ਤੂੰ ਕਹਿ ਬੰਦਗੀ ਦਾ ਹੀ ਰੂਪ ਹੋ ਜਾਵਾਂ, ਬੰਦਗੀ ਦੇ ਵਿੱਚ ਮੈਂ ਲੀਨ ਹੋ ਜਾਵਾਂ, ਨਹੀਂ ਤੇ ਅੱਜ ਜਾਂ ਕੱਲ੍ਹ ਇਸ ਸਰੀਰ ਦੇ ਵਿੱਚੋਂ ਚਲੇ ਜਾਣਾ। ਚੱਲਣ ਤੋਂ ਭਾਵ ਇੱਥੇ ਆਇਆ ਹੈ, ਇਸ ਸਰੀਰ ਦੇ ਵਿੱਚ ਇਹ ਰੂਹ ਆਈ ਹੈ, ਇਹ ਜਾਨ ਆਈ ਹੈ, ਇਸ ਰੂਹ ਨੇ ਇਸ ਸਰੀਰ ਨੂੰ ਛੱਡ ਕੇ ਚਲੇ ਜਾਣਾ ਹੈ। ਇਸ ਕਰਕੇ ਬੰਦਗੀ ਜਿਹੜੀ ਹੈ ਉਹਦਾ ਰੂਪ ਹੋ ਜਾ, ਕਿਉਂਕਿ ਬੰਦਗੀ ਦਾ ਸੰਬੰਧ ਆਤਮਾ ਨਾਲ ਹੈ। ਜਦੋਂ ਆਤਮਾ ਸਰੀਰ ਵਿੱਚ ਟਿਕੀ ਹੋਈ ਹੈ, ਸਾਨੂੰ ਸਤਿਨਾਮ ਵਾਹਿਗੁਰੂ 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 ਨਾਮ ਨਾਲ ਜੁੜਨਾ ਚਾਹੀਦਾ ਹੈ, ਗੁਰੂ ਸਾਹਿਬ ਦੇ ਨਾਮ ਨਾਲ ਜੁੜਨਾ ਚਾਹੀਦਾ ਹੈ। ਫਿਰ ਜਦੋਂ ਇਹ ਰੂਹ ਸਰੀਰ ਨੂੰ ਛੱਡ ਕੇ ਚਲੇ ਜਾਵੇਗੀ, ਫਿਰ ਵੀ ਇਹ ਨਾਮ ਦਾ ਰੰਗ ਨਾਲ ਲੈ ਜਾਏਗੀ, ਨਹੀਂ ਤੇ ਦੁਨੀਆ ਦਾ ਰੰਗ ਇੱਥੇ ਹੀ ਛੱਡ ਜਾਣਾ। ਦੁਨੀਆ ਦਾ ਰੰਗ ਨਹੀਂ ਜਾਂਦਾ ਮਨੁੱਖ ਦੇ ਨਾਲ, ਇੱਕ ਨਾਮ ਦਾ ਰੰਗ ਜਾਂਦਾ ਹੈ। ਆਖਦੇ, ਆਖੀਂ ਸੇਖਾ ਬੰਦਗੀ ਚੱਲਣ ਅੱਜ ਕੇ ਕੱਲ੍ਹ, ਅੱਜ ਜਾਂ ਕੱਲ੍ਹ ਤੂੰ ਇਸ ਦੁਨੀਆ ਤੋਂ ਚਲੇ ਜਾਣਾ ਹੈ। ਬਾਬਾ ਫਰੀਦ ਜੀ ਇਹ ਵੀ ਜ਼ਿਕਰ ਕਰਦੇ ਹਨ, ਆਖਦੇ, ਅੱਜ ਮਿਲਾਵਾ ਸ਼ੇਖ ਫਰੀਦ, ਅੱਜ ਦੇ ਵਿੱਚ ਮਿਲਣ ਦੀ ਕੋਸ਼ਿਸ਼ ਕਰੀਏ ਪਰਮਾਤਮਾ ਨੂੰ, ਨਹੀਂ ਤੇ ਬਹੁਤਿਆਂ ਦੀ ਇਹ ਹੁੰਦੀ ਹੈ, ਬਚਪਨ ਆਇਆ ਜੇ ਕੋਈ ਨਹੀਂ, ਗਾਂਹ ਜਾ ਕੇ ਫਿਰ ਜਵਾਨੀ ਆਉਂਦੀ, ਫਿਰ ਮਨੁੱਖ ਕਹਿੰਦਾ ਜੇ ਤੰਦਰੁਸਤ ਹੈ, ਫਿਰ ਗਾਂਹ ਜਾ ਕੇ। ਤੇ ਆਖਦੇ, ਜਬ ਲਗ ਜਰਾ ਰੋਗ ਨਹੀਂ ਆਇਆ, ਜਿੰਨਾ ਸਮਾਂ ਬੁਢੇਪੇ ਰੂਪੀ ਰੋਗ ਨਹੀਂ ਆਇਆ, ਉਸ ਤੋਂ ਪਹਿਲਾਂ ਪਹਿਲਾਂ ਮਨੁੱਖ ਨੂੰ ਜਪਣਾ ਚਾਹੀਦਾ, ਬਾਅਦ 'ਚ ਤਾਂ ਜਪਿਆ ਹੀ ਨਹੀਂ ਜਾਂਦਾ। ਨੈਣੋਂ ਨੀਰ ਬਹੈ ਤਨ ਖੀਣਾ, ਭਏ ਕੇਸ ਦੁੱਧਵਾਨੀ, ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਨੀ। ਜਦੋਂ ਸਾਡਾ ਕੰਠ ਬਜ਼ੁਰਗ ਹੋ ਗਿਆ, ਜ਼ਬਾਨ ਲੜਖੜਾਉਣ ਲੱਗ ਪਈ, ਸਾਡੇ ਕੋਲ ਤੁਰਿਆ ਨਾ ਗਿਆ, ਸੋਚਿਆ ਨਹੀਂ ਜਾਂਦਾ ਮਨੁੱਖ ਦੇ ਕੋਲੋਂ, ਹੱਥ ਪੈਰ ਕੰਬਣ ਲੱਗ ਪੈਂਦੇ ਆ, ਹੱਥ ਮਰੋੜੈ ਤਨ ਕੰਪੈ, ਤਨ ਸਾਰਾ ਹੀ ਕੰਬੀ ਜਾਂਦਾ ਹੱਥਾਂ ਦੇ ਸਮੇਤ। ਫਿਰ ਆਪਾਂ ਹੱਥਾਂ ਨੂੰ ਐਂ ਐਂ ਕਰਕੇ ਮਰੋੜਦੇ ਆਂ, ਐਵੇਂ ਐਵੇਂ, ਉਹ ਸਮਝ ਨਹੀਂ ਲੱਗਦੀ ਹੁਣ ਕੀ ਕਰੀਏ, ਇਸ਼ਾਰਾ ਹੀ ਆ ਫਿਰ ਇੱਧਰ ਨੂੰ ਉੱਧਰ ਨੂੰ। ਕਹਿਣ ਲੱਗੇ ਫੇਰ ਤੇਰਾ ਕੋਈ ਫਾਇਦਾ ਨਹੀਂ। ਇਸ ਕਰਕੇ ਅੱਜ ਦੇ ਵਿੱਚ ਮਿਲਣ ਦੀ ਕੋਸ਼ਿਸ਼ ਕਰੀਏ ਪਰਮਾਤਮਾ ਨੂੰ ਕਿ ਅੱਜ ਅਸੀਂ ਉਹਦੇ ਵਾਸਤੇ ਕੀ ਕੀਤਾ ਹੈ। ਜਿੱਧਰ ਰੱਬ ਰਜਾਏ ਵਹਿਣ ਤਦਾਉ ਗਉ ਕਰੇ, ਜਿੱਧਰ ਉਹਦੀ ਰਜ਼ਾ ਹੈ ਉਸ ਰਜ਼ਾ ਦੇ ਹਿਸਾਬ ਨਾਲ ਚੱਲਣਾ ਕਰੀਏ। ਸੋ ਸਾਰੇ ਹੀ ਤੰਦਰੁਸਤ ਰਹੋ, ਚੜ੍ਹਦੀ ਕਲਾ ਤੁਹਾਡੀ ਹੋਵੇ। Sikh jiwan jach ਬਾਬਾ ਬਕਾਲਾ ਸਾਹਿਬ ਦੇ ਮੁਖੀ ਦਾਸ ਭਾਈ ਹਰਪ੍ਰੀਤ ਸਿੰਘ ਐਮਏ। ਇਸ ਪੇਜ ਨੂੰ ਜਰੂਰ ਫੋਲੋ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।